ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਮੱਝਾਂ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਕਾਲਾ ਵੀਰੇ।
ਪਿੰਡ?
ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਪਹਿਲੀ ਪਹਿਲੀ ਮੱਝ ਦੀ ਵੀਰੇ ਜਾਣਕਾਰੀ।
ਇਹ ਵੀਰੇ ਦੂਜਾ ਸੂਆ ਝੋਟੀ ਆ।
ਰੇਟ?
ਰੇਟ ਫੋਨ ਤੇ ਕਰਾਂਗੇ। ਅੱਧਾ ਘੰਟਾ ਹੋ ਗਿਆ ਸੂਈ ਨੂੰ, 20 ਕੁ ਮਿੰਟ।
ਠੀਕ ਹੈ ਜੀ। ਪਿਛਲੇ ਸੂਏ ਦੁੱਧ?
ਦੁੱਧ 18 ਕਿਲੋ ਸੀ ਵੀਰੇ, ਹਰਿਆਣਾ ਲੈਤੀ ਆ ਝੋਟੀ।
ਠੀਕ।
ਦੁੱਧ 20 ਕਿਲੋ ਖੁੱਲੇ ਦੇ ਦੇਣਾ ਮੈਂ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ 10 ਕਿਲੋ ਦੁੱਧ ਆ ਹੁਣ।
ਸਹੀ।
ਹਫ਼ਤਾ ਕੁ ਹੋਇਆ ਸੂਈ ਨੂੰ।
ਬੱਚਾ?
ਬੱਚਾ ਕੱਟੀ ਮਗਰ।
ਠੀਕ ਹੈ, ਰੇਟ ਭਰਾ ਦਾ?
ਇੱਕ 10 ਆ ਵੀਰੇ।
ਹਾਂਜੀ, ਦੂਜੀ ਮੱਝ ਬਈ?
ਇਹ ਥੱਲੇ 15 ਕਿਲੋ ਵੀਰੇ।
ਬੱਚਾ?
ਬੱਚਾ ਕੱਟਾ ਮਗਰ, ਪਰਸੋਂ ਉੱਥੇ ਹੀ ਸੂਈ ਪਈ ਆ। ਇਹ ਚਵਾਈ ਹੋ ਗਈ ਇਹਨਾਂ ਦੀ।
ਚਵਾਈ ਹੋ ਗਈ? ਮੈਂ ਲੇਟ ਹੋ ਗਿਆ ਭਰਾ ਥੋੜਾ ਜਿਹਾ।
ਹਾਂਜੀ। ਹਾਂਜੀ।
ਹਾਂਜੀ ਬਈ, ਮੀਣੀ ਦਾ?
ਮੀਨ ਦਾ ਵੀ ਰੇਟ ਫੋਨ ਤੇ ਕਰਾਂਗੇ।
ਤੇ ਕੀ ਗੱਲਬਾਤ ਹੈ ਇਹਦੀ?
ਇਹਦਾ ਰੇਟ ਫੋਨ ਤੇ ਕਰਾਂਗੇ। ਦੁੱਧ 15 16 ਕਿਲੋ ਤਿਆਰ ਆ ਵੀਰੇ ਹੁਣ।
ਠੀਕ ਹੈ, ਬੱਚਾ?
ਤੇ ਬੱਚਾ ਕੱਟੀ ਆ ਮਗਰ ਮਨੱਤੀ ਦੀ।
ਠੀਕ ਹੈ, ਐਮਨਤ ਦੀ ਕੱਟੀ ਇਹਦੇ ਮਗਰ।
ਹਾਂਜੀ।
ਠੀਕ ਹੈ ਜੀ, ਕੱਟੀ ਦੇ ਜੀ?
ਕੱਟੀ ਦਾ 25,000 ਰੁਪਏ ਬਈ।
ਠੀਕ ਹੈ ਜੀ, 25,000 ਰੁਪਏ ਰੇਟ। ਲਓ ਜੀ, ਹਾਥੀ ਦੇ ਬੱਚੇ ਵਰਗੀ ਮੱਝ ਆ, ਦੇਖ ਸਕਦੇ ਹੋ ਪਿੱਠ ਪੁੜਾ ਇਹਦਾ, ਕਰਮਾਂ ਵਾਲੇ ਦਾ ਚੰਗੀ ਭਲੀ ਸੀ।
ਟਰੱਕ ਜਿੱਡੀ ਮੈਂ ਆ ਬਈ।
ਠੀਕ ਹੈ ਜੀ।
ਦੇਖ ਕਿੰਨੀ ਚੌੜੀ ਆ ਮੈਂ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ Barnala. Jeeta farm TV Barnala. Okay bye.